ਸਿੱਖਾਂ ਦੇ ਸਿਰ ਤੇ ਆਰਾ ਚੱਲਣ ਲੱਗਿਆ, ਸਿੱਖ ਨੇ ਨਹੀਂ ਕਿਹਾ ਵੀ ਮਹਾਰਾਜ ਮੇਰੇ ਤੇ ਸਮਾਂ ਕਿਹੋ ਜਿਹਾ ਆ ਗਿਆ। ਈਸਾ ਮਸੀਹ ਕਹਿੰਦਾ ਵੀ ਜਦੋਂ ਉਹਦੇ ਕਿੱਲ ਠੋਕਣ ਲੱਗੇ, ਕਹਿੰਦਾ ਇਹ ਮੇਰੇ ਤੇ ਸਮਾਂ ਕਿਹੋ ਜਿਹਾ ਆ ਗਿਆ। ਵੇਖੋ ਅੱਜ ਦਾ ਸਮਾਂ, ਸਰਸੇ ਵਾਲਿਆਂ ਤੋਂ ਮੁਕਤੀ ਪਾਈ ਮਸਾਂ, ਉਹਨਾਂ ਦੇ ਪਾਪ ਲੈ ਡੁੱਬੇ। ਇਸੇ ਤਰ੍ਹਾਂ ਨੂਰ ਮਹਿਲੀਆ, ਉਹਨੂੰ ਫਰਿੱਜ ਦੇ ਵਿੱਚ ਹੀ ਲਾਤਾ। ਗਿਆਰਾਂ ਸਾਲ ਹੋ ਗਏ ਉਹ ਫਰਿੱਜ 'ਚ ਹੀ ਪਿਆ, ਕਹਿੰਦੇ ਇੱਥੇ ਭਗਤੀ ਕਰ ਰਿਹਾ ਆ। ਤੁਹਾਡੇ ਇਲਾਕੇ 'ਚ ਬੜਾ ਪ੍ਰਭਾਵ ਸੀ, ਸੰਨ ਦੋ ਹਜ਼ਾਰ ਦੇ ਵਿੱਚ ਸਾਡੇ ਨਾਲ ਲੜੇ ਵੀ ਸੀ ਉਹ ਇੱਕ ਵਾਰੀ, ਕਈਆਂ ਨੂੰ ਪਤਾ ਹੋਣਾ। ਉਦੋਂ ਪਹਿਲਾਂ ਨਿਰੰਕਾਰੀ ਸੀ, ਨਿਰੰਕਾਰੀ, ਉਹਨਾਂ ਨੇ ਤੇਰਾਂ ਸਿੰਘ ਅੰਮ੍ਰਿਤਸਰ ਮਾਰੇ, ਸ਼ਹੀਦ ਕੀਤੇ ਤੇਰਾਂ ਸਿੰਘ। ਇਹਨਾਂ ਤੋਂ ਗਲਬਾ ਪਖੰਡੀਆਂ ਤੋਂ ਭਨਿਆਰਾਂ ਵਾਲਾ ਸੀ, ਉਹ ਵੀ ਮਰ ਗਿਆ, ਛੁੱਟਦਾ ਜਾਂਦਾ। ਹੁਣ ਆ ਪਾਸਟਰ ਆ ਈਸਾਈ ਆ ਗਏ, ਇਹ ਸਿੱਖਾਂ ਨੂੰ ਡਰਾਉਣ ਧਮਕਾਉਣ ਲੱਗੇ ਹੋਏ ਈਸਾਈ। ਈਸਾਈਆਂ ਦੇ ਜਿਹੜੇ ਆ ਚਰਚ ਨੇ ਨਾ ਆਸਟ੍ਰੇਲੀਆ ਦੇ ਵਿੱਚ, ਅੱਧੇ ਚਰਚਾਂ ਦੇ ਵਿੱਚ ਗੁਰਦੁਆਰੇ ਬਣੇ ਹੋਏ ਨੇ। ਸਿੱਖਾਂ ਨੇ ਖਰੀਦ ਲਏ ਇਹਨਾਂ ਦੇ ਚਰਚ, ਉੱਥੇ ਚਰਚ ਦੇ ਵਿੱਚ ਜਾਂਦਾ ਕੋਈ ਨਹੀਂ। ਅਮਰੀਕਾ 'ਚ ਪ੍ਰਚਾਰਕ ਪੱਕੇ ਹੁੰਦੇ ਆ, ਚਰਚ ਖਰੀਦ ਲੈਂਦੀ ਆ ਉਹਨਾਂ ਦੀ ਸੰਗਤ, ਤੇ ਚਰਚ ਦੇ ਵਿੱਚ ਉਹ ਪ੍ਰਚਾਰਕ ਨੂੰ ਗ੍ਰੰਥੀ ਰੱਖ ਲੈਂਦੇ ਆ, ਪੰਜਾਂ ਚਾਰਾਂ ਸਾਲਾਂ 'ਚ ਪੱਕਾ ਹੋ ਜਾਂਦਾ। ਚਰਚ ਦੇ ਵਿੱਚ ਜਾਣ ਵਾਲਾ ਕੋਈ ਨਹੀਂ। ਤੇ ਸਿੱਖੋ, ਅਸੀਂ ਆਪਣੇ ਗੁਰਦੁਆਰੇ ਛੱਡ ਕੇ ਇਹਨਾਂ ਦੇ ਚਰਚਾਂ ਵੱਲ ਨੂੰ ਹੋਏ। ਕੈਨੇਡਾ ਵੇਖ ਲਓ, ਆ ਪੁੱਛਿਓ ਆਪਣੇ ਮੁੰਡਿਆਂ ਨੂੰ, ਨੌਜਵਾਨਾਂ ਨੂੰ, ਆਸਟ੍ਰੇਲੀਆ ਪੁੱਛਿਓ ਫੋਨ ਕਰਕੇ, ਅਮਰੀਕਾ 'ਚ ਪੁੱਛਿਓ, ਉਜਾੜ ਪਏ ਚਰਚ, ਉਜਾੜ ਹੋਏ ਪਏ ਨੇ ਇਹਨਾਂ ਦੇ, ਉੱਥੇ ਜਾਣ ਵਾਲਾ ਕੋਈ ਨਹੀਂ, ਖਾਲੀ ਪਏ ਨੇ। ਐਡੀਲੇਡ ਸ਼ਹਿਰ ਦੇ ਵਿੱਚ ਨਾ ਆਸਟ੍ਰੇਲੀਆ ਦੇ ਅਸੀਂ ਦੀਵਾਨ ਲਾਏ, ਅੱਧੇ ਤੋਂ ਬਹੁਤੇ ਚਰਚਾਂ ਦੇ ਵਿੱਚ ਗੁਰਦੁਆਰੇ। ਮੈਲਬੌਰਨ ਦੇ ਵਿੱਚ ਅੱਧੇ ਤੋਂ ਵੱਧ ਚਰਚਾਂ ਦੇ ਵਿੱਚ ਗੁਰਦੁਆਰੇ ਬਣੇ ਹੋਏ ਐ, ਤੇ ਅਸੀਂ ਗੁਰਦੁਆਰੇ ਛੱਡ ਕੇ ਚਰਚਾਂ ਵੱਲ ਨੂੰ ਭੱਜਣ ਲੱਗੇ ਹੋਏ ਆ। ਦੱਸੋ ਬਈ, ਬਾਜਾਂ ਵਾਲਾ ਸਾਡੀ ਬਾਂਹ ਕਿਉਂ ਫੜੂਗਾ? ਸਤਿਗੁਰੂ ਬਾਂਹ ਫੜੂ ਸਾਡੀ? ਬਾਂਹ ਸਤਿਗੁਰੂ ਉਹਨਾਂ ਦੀ ਫੜਦਾ ਜਿਹੜੇ ਗੁਰੂ ਕੇ ਬਣੇ ਹੁੰਦੇ ਐ। ਆ ਦਸ ਦਸ ਵੀਹ ਵੀਹ ਹਜ਼ਾਰ ਰੁਪਈਆ ਲੈ ਕੇ, ਪੰਜਾਹ ਹਜ਼ਾਰ ਰੁਪਈਆ ਲੈ ਕੇ ਆਪਣਾ ਦੀਨ ਗਵਾਈ ਜਾਂਦੇ। ਉਹ ਧੰਨ ਉਹ ਸਿੱਖ ਆਪਣੇ ਗਲ ਲੁਹਾ ਲਏ, ਖੋਪੜੀਆਂ ਲੁਹਾ ਲਈਆਂ, ਆਰੇ ਨਾਲ ਸਰੀਰ ਚਿਰਵਾ ਲਏ, ਪਰ ਆਪਣੇ ਧਰਮ ਤੋਂ ਮੁੱਕਰੇ ਨਹੀਂ। ਅਖੀਰ ਤੱਕ ਕਹਿੰਦੇ ਰਹੇ ਗੁਰੂ ਕੇ ਸਿੰਘ ਤੇ ਸਿੰਘ ਹੀ ਰਵਾਂਗੇ। ਬਾਬਾ।